ਦੇ ਦੇਣ ਵੀ ਸਾਡੇ ਕੋਲ ਮਸਲਾ ਹੱਲ ਨਹੀਂ ਹੁੰਦਾ।
ਕੀ ਮਸਲਾ, ਤੁਸੀਂ ਕਿਉਂ ਇਕੱਠੇ ਹੋਏ ਜੀ ਅੱਜ?
ਅਸੀਂ ਨਰੇਗਾ ਪਿੱਛੇ ਆਏ ਹਾਂ, ਸਾਡਾ ਮਸਟੋਲ ਬੰਦ ਕਰਵਾਉਣਾ ਚਾਹੁੰਦੇ ਨੇ।
ਨਰੇਗਾ ਵਿੱਚ ਆਇਆ
ਲక్ష్ਮਣ ਮਸਟੋਲ ਲੈਣ ਗਿਆ ਸੀ, ਏਪੀਓ ਸਾਹਿਬ ਨੇ ਵੀ ਭੇਜਿਆ ਸੀ।
ਏਪੀਓ ਸਰ ਦੇ ਕਹਿਣ ਤੇ।
ਔਰ ਕੀ ਦੂਸਰਾ ਹੈਗੇ ਸੀ ਖੇੜਾ ਸਾਹਿਬ, ਐਮਐਲ ਸਾਹਿਬ ਫੋਨ ਕਰਦੇ ਨੇ, ਮਸਟੋਲ
ਨਹੀਂ ਜੀ ਨਹੀਂ, ਇਹ ਤਾਂ ਗੱਲ ਹੈਗੀ ਹੈਗੀ।
ਨਾ ਕਿਹੜੀ ਗੱਲੋਂ?
ਬੰਦ ਕਰ ਦਿਓ, ਕੰਮ ਨਹੀਂ ਚੱਲਣਾ। ਅਸੀਂ ਗਰੀਬ ਜਨਤਾ ਕਿੱਥੋਂ ਖਾਵਾਂਗੇ?
ਚੱਲਦਾ ਕੰਮ ਬੰਦ ਕਰਾ ਦਿੰਦੇ ਨੇ।
ਸਾਡਾ ਚੱਲਦਾ ਕੰਮ ਬੰਦ ਕਰਾਉਣਾ ਚਾਹੁੰਦੇ ਨੇ।
ਜੇ ਕੰਮ ਕਰੇ ਤਾਂ ਪੈਸੇ ਨਹੀਂ ਆਉਂਦੇ।
ਇਹ ਸੈਂਟਰ ਸਰਕਾਰ ਦਾ ਕੰਮ ਹੈਗਾ।
ਕਿਹੜਾ ਪਿੰਡ ਹੈ ਤੁਹਾਡਾ?
ਜਨਤਾ ਨਗਰ, ਪਿੰਡ ਸੰਦਰਾਣਾ।
ਢਾਣੀ ਜਨਤਾ ਨਗਰ ਗ੍ਰਾਮ ਪੰਚਾਇਤ, ਢਾਣੀ
ਸਦਰਾਣਾ।
ਸੰਦਰਾਣੇ ਤੋਂ
ਇੱਕ ਮਿੰਟ ਆ, ਵਧੀਆ ਲੱਗੇ ਪਏ ਆ ਦੋਵੇਂ ਆਪਾਂ ਭਰਾ।
ਜਨਤਾ ਨਗਰ ਗ੍ਰਾਮ ਪੰਚਾਇਤ।
ਗ੍ਰਾਮ ਪੰਚਾਇਤ ਪਿੰਡ ਸੰਦਰਾਣਾ, ਢਾਣੀ ਜਨਤਾ ਨਗਰ, ਉੱਥੋਂ ਦੇ ਅਸੀਂ ਆਏ ਹੋਏ ਹਾਂ।
ਅੱਛਾ, ਤੁਸੀਂ ਕੀ ਠੀਕ, ਇੱਕ ਮਿੰਟ, ਕਿੱਥੋਂ ਆਏ ਜੀ ਤੁਸੀਂ?
ਵੀਰ ਜੀ, ਸਾਡਾ ਕੰਮ ਚੱਲਿਆ 6 ਦਿਨਾਂ ਦਾ ਨਿਕਲਿਆ। ਢਾਣੀ ਜਨਤਾ ਨਗਰ ਤੋਂ ਸਜਰਾਣਾ।
ਕੀ ਮਸਲਾ ਤੁਹਾਡਾ?
ਸਾਡਾ ਨਰੇਗਾ ਦਾ ਕੰਮ ਜੀ।
ਅੱਛਾ,
ਸਰ, ਇੱਧਰ ਖਲੋ, ਤੁਹਾਡੇ ਕੋਲ ਹੀ ਜਵਾਬ
ਸਾਡੇ
ਹਾਂਜੀ,
ਮੰਗਣਾ ਹੈ।
ਏਪੀਓ ਸਰ ਨੂੰ ਤੇ ਲਿਆਓ ਵਿੱਚ।
ਚਲੋ ਤੁਸੀਂ ਆਪਣੀ ਗੱਲ ਤਾਂ ਰੱਖੋ ਸਰ ਨਾਲ।
ਜਵਾਬ ਮੰਗਣਾ ਤੁਹਾਨੂੰ, ਕਿੰਨੇ ਫੋਨ ਕੀਤਾ, ਸਾਨੂੰ ਜਵਾਬ ਦਿਓ,
ਹਾਂਜੀ, ਦੱਸੋ।
ਸਾਡਾ 6 ਦਿਨਾਂ ਦਾ ਕੰਮ ਨਿਕਲਿਆ ਹੈ, ਇੱਕ ਦਿਨ ਜਿਹਦੇ ਵਿੱਚ ਕੰਮ ਚੱਲਿਆ ਤੇ ਲక్ష్ਮਣ ਸੈਕਟਰੀ ਨੇ ਇਹ ਗੱਲ ਕਹੀ ਕਿ ਮੈਨੂੰ ਏਪੀਓ ਸਰ ਨੇ ਕਿਹਾ ਵੀ ਕੰਮ ਬੰਦ ਕਰ ਦਿਓ ਢਾਣੀ ਜਨਤਾ ਨਗਰ ਦਾ, ਜਿਹੜਾ ਤੁਸੀਂ ਇੱਕ ਦਿਨ ਕੰਮ ਕੀਤਾ ਜੇ ਉਹਦੇ ਪੈਸੇ ਪਵਾ ਦਿੰਦੇ ਤੇ ਬਾਕੀ ਪੈਸੇ ਨਹੀਂ ਪੈਣੇ।
ਚੁੱਪ ਕਰ ਪਿੱਛੇ, ਉਹ ਚੁੱਪ ਕਰ।
ਤੇ ਅਸੀਂ ਹੁਣ ਇਹਨਾਂ ਕੋਲ ਪੁੱਛਣਾ ਹੈ ਸਾਡਾ ਕੰਮ ਕਿਉਂ ਬੰਦ ਕੀਤਾ, ਕਿਹੜੀ ਗੱਲੋਂ?
ਸਾਨੂੰ ਜਵਾਬ ਦੇਵਣ ਏਪੀਓ ਸਾਹਿਬ।
ਸਾਡਾ ਮਿਸਟੋਲ ਜਿਹੜਾ ਜਮਾ ਕੀਤਾ ਇਹਨਾਂ ਸਿੰਦਰਾਣਾ ਪਿੰਡ ਦਾ, ਸਿੰਦਰਾਣੇ ਪਿੰਡ ਦਾ ਨਹੀਂ ਇਹਨਾਂ ਮਿਸਟੋਲ ਜਮਾ ਕੀਤਾ, ਉਹ ਆਪਸ ਵੇਰ
ਤੇ ਏਪੀਓ ਸਰ ਨੇ ਸਾਨੂੰ ਇਹ ਕਿਹਾ ਸਾਨੂੰ ਪ੍ਰੈਸ਼ਰ ਹੈਗਾ ਉੱਤੋਂ, ਤੇ ਅਸੀਂ ਇਹ ਪੁੱਛਣ ਆਏ ਹਾਂ ਤੁਹਾਨੂੰ ਕਿੰਨੇ ਪ੍ਰੈਸ਼ਰ ਦਿੱਤਾ ਹੈ?
ਕੋਈ ਐਮਐਲਏ ਲੀਡਰ ਦਾ, ਕਿਸੇ ਪੀਏ ਦਾ, ਉਹ ਸਾਨੂੰ ਦਿੱਤਾ ਜਾਵੇ
ਇਹ ਕਹਿੰਦਾ ਤੁਸੀਂ ਪੁੱਛੋ ਨਾ ਇਹਨਾਂ ਦਾ ਵਰਜਨ ਕੀ ਹੈਗਾ ਹੈ। ਹਾਂ, ਨਾਲ ਤੁਸੀਂ ਹੁਣ ਇਹਨਾਂ ਨੂੰ ਥੋੜਾ ਪੁੱਛੋ।
ਉਹ ਮੈਂ ਉਹਨਾਂ ਤੋਂ ਲੈ ਲਾਂ।
ਵੀ ਸਾਨੂੰ ਇਹ ਜਵਾਬ ਦਿਓ।
ਇਹ ਅੱਜ ਪਿੰਡ ਸਧਰਾਣੇ ਦੀਆਂ ਚਾਰੇ ਪੰਚਾਇਤਾਂ ਆਈਆਂ ਸੀਗੀਆਂ। ਉਹਨਾਂ ਦੇ ਬੜੇ ਦਿਨਾਂ ਤੋਂ ਰੌਲਾ ਚੱਲ ਰਿਹਾ ਸੀ ਨਰੇਗਾ ਦਾ, ਲੇਬਰ ਨਹੀਂ, ਕੰਮ ਨਹੀਂ ਮਿਲ ਰਿਹਾ ਸੀ। ਇੱਕ ਪਿੰਡ ਢਾਣੀ ਜਨਤਾ ਨਗਰ ਆ, ਉਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇਹ ਆਈ ਹੈ, ਉੱਥੇ ਮਸਟਰੋਲ ਨਿਕਲ ਗਿਆ ਸੀ ਤੇ ਕੰਮ ਵੀ ਚੱਲ ਪਿਆ ਸੀ। ਹੁਣ ਪਿੱਛੋਂ ਦਫ਼ਤਰ ਵਾਲਿਆਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਤੁਹਾਡੇ ਇੱਕ ਦਿਨ ਦੇ ਪੈਸੇ ਪੈਣੇ ਤੇ ਬਾਕੀ ਦਿਨਾਂ ਦਾ ਕੰਮ ਨਹੀਂ ਚੱਲਣਾ। ਬੀਡੀਓ ਸਾਹਿਬ ਨਾਲ ਵੀ ਅੱਜ ਗੱਲ ਕੀਤੀ ਸੀ, ਪਰ ਮੈਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਉਹਨਾਂ ਦਾ ਕਹਿਣਾ ਇਹ ਸੀ ਵੀ ਇਹਨਾਂ ਦੇ ਪਿੰਡ ਦੇ ਵਿੱਚ ਨਜਾਇਜ਼ ਹਾਜ਼ਰੀਆਂ ਲੱਗਦੀਆਂ ਤੇ ਪਿੰਡ ਦੇ ਕਿਸੇ ਇੱਕ ਬੰਦੇ ਨੇ ਕੰਪਲੇਂਟ ਕੀਤੀ ਹੈ। ਮੈਂ ਬੀਡੀਓ ਸਾਹਿਬ ਨੂੰ ਇਹ ਕਿਹਾ ਵੀ ਸੀਗਾ, ਜੇ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉੱਥੇ ਆਪਦਾ ਕੋਈ ਸਰਕਾਰੀ ਨੁਮਾਇੰਦਾ ਜੇਈ ਏਪੀਓ ਭੇਜੀਏ, ਉਹਨੂੰ ਆਪਾਂ ਵੇਖ ਲਈਏ। ਜੇ ਕਿ ਜਿੱਥੇ ਪ੍ਰੋਬਲਮ ਆਉਂਦੀ ਹੈ, ਜੇ ਨਜਾਇਜ਼ ਹਾਜ਼ਰੀ ਲੱਗਦੀ ਹੈ ਤਾਂ ਆਪਾਂ ਉਹਦੇ 'ਤੇ ਕੰਟਰੋਲ ਕਰੀਏ, ਸਾਰੀ ਜਨਤਾ ਨੂੰ ਤਾਂ ਨਾ ਤੰਗ ਕਰੀਏ। ਅੱਜ ਤੁਸੀਂ ਆਪ ਹੀ ਵੇਖ ਰਹੇ ਆ ਦਫ਼ਤਰ ਦੇ ਬਾਹਰ ਕਿੰਨਾ ਲੋਕ ਧੁੱਪ ਦੇ ਵਿੱਚ ਧਰਨਾ ਦੇ ਰਹੇ ਆ, ਬੀਬੀਆਂ ਆਈਆਂ ਸੁਬਾਹ ਦੀਆਂ, ਰੋਟੀ ਨਹੀਂ ਖਾਧੀ, ਤੰਗ ਹੋ ਰਹੀਆਂ। ਇਹ ਸਾਲ ਪਹਿਲਾਂ ਸਾਨੂੰ ਬਲਾਕ ਦੇ ਵਿੱਚ ਇੱਕ ਅਵਾਰਡ ਮਿਲਿਆ ਸੀ ਲੇਬਰ ਦੇ ਵਿੱਚ। ਸਾਰਿਆਂ ਨਾਲੋਂ ਪੰਜਾਬ ਦੇ ਵਿੱਚ ਅਰਨੀ ਵਾਲੇ ਬਲਾਕ ਦੇ ਵਿੱਚ 100% ਲੇਬਰ ਦਾ ਕੰਮ ਮਿਲਦਾ ਸੀਗਾ। ਤੇ ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਨਰੇਗਾ ਦਾ ਕੰਮ ਸੈਂਟਰ ਸਰਕਾਰ ਦਾ, ਇਹਦੇ ਵਿੱਚ ਗਰੀਬਾਂ ਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇ ਤਾਂ ਜੋ ਆਪਦਾ ਰੁਜ਼ਗਾਰ ਉਹਨਾਂ ਨੂੰ ਜਿਹੜਾ 100 ਦਿਨ ਦਾ ਉਹ ਪੂਰਾ ਹੋਵੇ। ਇਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਤਸੱਲੀ ਬਖਸ਼ ਬੀਡੀਓ ਸਾਹਿਬ ਨੂੰ ਇਹ ਕਹਾਂਗੇ ਜਵਾਬ ਦਿਓ ਇਹਦਾ ਤੇ ਇਹਨਾਂ ਨੂੰ ਜਿਹੜਾ ਬਣਦਾ ਕੰਮ ਆ ਉਹ ਦਿੱਤਾ ਜਾਵੇ।
ਅਨੁਸਾਰ ਗ੍ਰਾਮ ਪੰਚਾਇਤ ਢਾਣੀ ਜਨਤਾ ਨਗਰ ਨੂੰ ਹੁਣ ਤੱਕ 17 ਲੱਖ ਦੀ ਅਮਾਉਂਟ ਜਿਹੜੀ ਇਹਨਾਂ ਦੇ ਖਾਤਿਆਂ 'ਚ ਟ੍ਰਾਂਸਫਰ ਹੋ ਚੁੱਕੀ ਹੈ, ਉਹ ਦਿੱਤੀ ਜਾ ਚੁੱਕੀ ਹੈ ਤਾਂ ਭਵਿੱਖ ਦੇ ਵਿੱਚ ਵੀ ਇਹਨਾਂ ਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਵੇਗਾ। 17 ਲੱਖ ਰੁਪਇਆ ਜੇ ਆਪਾਂ ਨਾਲ ਦੇ ਪਿੰਡਾਂ ਦਾ ਕੰਪੈਰੀਜ਼ਨ ਜਾਂ ਕਿਸੇ ਹੋਰ ਜ਼ਿਲ੍ਹੇ ਦਾ ਵੀ ਕਰ ਲਈਏ ਤਾਂ ਸਭ ਤੋਂ ਵੱਧ ਢਾਣੀ ਜਨਤਾ ਨਗਰ ਨੂੰ ਹੁਣ ਤੱਕ ਕੰਮ।
ਉਹ ਸਰ ਕਹਿੰਦੇ ਵੀ ਸਾਡਾ 26 ਦਿਨਾਂ ਦਾ ਹੋਇਆ, ਆਪਣਾ ਰਿਕਾਰਡ ਦਿਖਾ ਦੇਣ।
ਰੈਂਡਮਲੀ ਕੁਛ ਜਿਹੜੀ ਆਪਣੇ ਪਰਸਨ ਹੈ ਜ਼ਿਆਦਾ ਦਿਨ ਕੰਮ ਤੇ ਆਉਂਦੇ ਆ, ਕੁਛ ਘੱਟ ਦਿਨ ਆਉਂਦੇ ਆ, ਉਹਦੇ ਅਕੋਰਡਿੰਗ ਹੁੰਦਾ ਹੈ। ਜਿਹੜੀ ਅਮਾਉਂਟ ਸਾਡੇ ਕੋਲ ਸ਼ੋਅ ਹੁੰਦੀ ਹੈ ਗ੍ਰਾਮ ਪੰਚਾਇਤ ਦੀ, ਉਹ 17 ਲੱਖ ਰੁਪਏ ਅਮਾਉਂਟ ਸ਼ੋਅ ਹੁੰਦੀ ਹੈ ਜਿਹੜੀ ਇਹਨਾਂ ਦੇ ਖਾਤਿਆਂ ਵਿੱਚ ਜਾ ਚੁੱਕੀ ਹੈ। ਜੋ ਬਾਕੀ ਪੰਜਾਬ ਦੇ ਜ਼ਿਲ੍ਹਿਆਂ ਦੇ ਬਾਕੀ ਪਿੰਡਾਂ ਦੇ ਅਕੋਰਡਿੰਗ ਸਭ ਤੋਂ ਵੱਧ ਢਾਣੀ ਜਨਤਾ ਨਗਰ ਨੂੰ ਅਸੀਂ।
ਇਹ ਸਰ 17 ਲੱਖ ਜਿਹੜੀ ਹੈਗੀ ਹੈ ਅਮਾਉਂਟ ਜਿਹੜੀ ਹੁਣ ਤੱਕ ਦਿੱਤੀ ਜਾ ਚੁੱਕੀ ਹੈ, ਇਹ 22-23 ਦੇ ਵਿੱਚ ਹੈ,
ਹਾਂਜੀ, ਲੇਬਰ ਦੀ ਇਸ ਸਾਲ ਦੇ ਵਿੱਚ 22-23 ਦੇ ਇਸ ਸਾਲ ਦੇ ਵਿੱਚ ਮਾਰਚ ਹੁਣ ਹੋ ਗਿਆ ਸਤੰਬਰ,
ਨੰਬਰ ਹੈ ਜੀ
ਸਤੰਬਰ।
ਅਕਤੂਬਰ, ਨਵੰਬਰ, ਦਸੰਬਰ, ਜਨਵਰੀ, 6 ਮਹੀਨਿਆਂ ਦੇ ਵਿੱਚ 6 ਮਹੀਨਿਆਂ ਦੇ ਵਿੱਚ ਇਹਨਾਂ ਨੂੰ 17 ਲੱਖ ਦੀ ਅਮਾਉਂਟ ਦਿੱਤੀ ਜਾ ਚੁੱਕੀ ਹੈ।
13 ਸਤੰਬਰ।
ਜੇ ਆਪਾਂ ਵੈਰੀਫਾਈ ਕਰੀਏ ਪੰਜਾਬ ਦੇ ਹੋਰ ਬਾਕੀ ਨਾਲ ਦੇ ਜ਼ਿਲ੍ਹਿਆਂ ਦੇ ਜਾਂ ਪਿੰਡਾਂ ਦੇ, ਤਾਂ ਸਭ ਤੋਂ ਵੱਧ ਢਾਣੀ ਜਨਤਾ ਨੂੰ ਕੰਮ ਦਿੱਤਾ ਜਾ ਚੁੱਕਾ ਹੈ ਤੇ ਇਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਅੱਗੇ ਭਵਿੱਖ ਦੇ ਵਿੱਚ ਵੀ ਇਹਨਾਂ ਨੂੰ ਵੱਧ ਤੋਂ ਵੱਧ ਕੰਮ ਦਿੱਤਾ ਜਾਏਗਾ। ਜਿਵੇਂ ਵੀ ਸਾਡੇ ਕੋਲ ਮਤਾ ਐਸਟੀਮੇਟ ਲੇਬਰ ਦਾ ਆਉਂਦਾ ਹੈ, ਪਾਸ ਕਰਵਾ ਕੇ ਨਾਲ ਦੀ ਨਾਲ ਵੱਧ ਤੋਂ ਵੱਧ ਇਹਨਾਂ ਨੂੰ
ਸਰ ਇਹ 6 ਮਹੀਨਿਆਂ ਦੇ ਵਿੱਚ ਲਗਭਗ ਇੱਕ ਬੰਦੇ ਨੇ ਕਿੰਨੇ ਦਿਨਾਂ ਦਾ ਕੰਮ ਕਰ ਲਿਆ ਹੋਊਗਾ?
6 ਰੈਂਡਮਲੀ ਹੁੰਦਾ ਹੈ। ਕੁਛ ਅਸੀਂ ਸਾਨੂੰ ਹੁੰਦਾ ਵੀ ਕੋਸ਼ਿਸ਼ ਹੁੰਦੀ ਹੈ ਵੀ ਸਾਰੇ ਪਿੰਡ ਨੂੰ ਵੀ ਕੰਮ ਦਿੱਤਾ ਜਾਵੇ, ਪਰ ਜੋ ਵਰਕਰ ਸਾਡੇ ਕੋਲ ਕੰਮ ਤੇ ਆਉਂਦੇ ਹਨ ਉਹਨਾਂ ਦੇ ਦਿਨ ਜ਼ਿਆਦਾ ਲੱਗਦੇ ਨੇ, ਜਿਹੜੇ ਨਹੀਂ ਆਉਂਦੇ ਉਹਨਾਂ ਦੇ ਦਿਨ ਘੱਟ ਲੱਗ ਜਾਂਦੇ ਹਨ।
ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਦਿਨ ਲੱਗੇ ਉਹ ਅੰਦਾਜ਼ੇ ਦੇ ਹਿਸਾਬ ਨਾਲ ਦੱਸ ਦਿਓ।
ਬਾਕੀ ਤੁਹਾਡੇ ਕੋਲੋਂ ਅਸੀਂ ਵੈਰੀਫਾਈ ਕਰਾ ਕੇ ਅਸੀਂ ਤੁਹਾਨੂੰ ਦੱਸ ਦਿੰਦੇ
ਮੈਂ ਪ੍ਰਧਾਨ ਹੈਗਾ ਨਰੇਗਾ ਦਾ।
ਇਹਨਾਂ ਵੱਲੋਂ ਆਰੋਪ ਲਾਇਆ ਜਾ ਰਿਹਾ, ਜਿਹੜੇ ਤੁਸੀਂ 17 ਲੱਖ ਦੀ ਗੱਲ ਕਰਦੇ ਜੀ, ਉਹ ਪਿਛਲੀ ਸਰਕਾਰ ਵੇਲੇ ਦਾ ਹੈਗਾ ਹੈ। ਜਿਹੜੀ ਹੁਣ ਨਵੀਂ ਸਰਕਾਰ ਬਣੀ ਹੈ ਉਹਦੇ ਵਿੱਚ ਸਾਨੂੰ 1 ਰੁਪਈਆ ਵੀ ਨਹੀਂ ਮਿਲਿਆ ਗਿਆ।
ਹਾਂ। ਮਾੜਾ ਜਿਹਾ ਨੇੜੇ ਲੈ ਆਓ ਤੁਸੀਂ ਇਹਨੂੰ।
ਸਰ ਮੈਂ ਪੈਸੇ ਦੀ ਪੁੱਛ ਰਿਹਾ, ਦਿਨਾਂ ਦੀ ਨਹੀਂ ਪੁੱਛਣਾ।
ਦੋ ਪੈਸੇ ਉਹ ਮੈਂ ਤੁਹਾਨੂੰ ਡੇਟ ਦੱਸਦਾ ਜੀ। ਇਹਨਾਂ ਦਾ ਜਿਹੜਾ ਮਸਟਰੋਲ ਨਿਕਲਿਆ ਗਿਆ ਹੈ ਜੀ 202 ਨੰਬਰ ਮਸਟਰੋਲ 11/5/2022 ਨੂੰ 12/5/2022 ਦਾ ਇੱਕ ਨਿਕਲਿਆ ਜੀ ਇਹਨਾਂ ਦਾ। 14/5 ਤੋਂ ਲੈ ਕੇ 22/5 ਤੱਕ ਨਿਕਲਿਆ, 22/5 ਤੋਂ 28 ਤੱਕ, 7/6 ਤੋਂ 13/6/2022 ਤੱਕ, 22/6 ਤੋਂ ਨਿਕਲਿਆ ਜੀ 23/6 ਤੋਂ ਲੈ ਕੇ 6/7 ਤੱਕ, 10/9 ਤੋਂ 16/9 ਤੱਕ ਜਿਹੜੇ
ਇਹ ਤਾਂ 100 ਤੋਂ ਉੱਤੇ ਟੱਪ ਗਏ।
ਇੱਕ ਮਿੰਟ ਜਾ।
ਮਸਟਰੋਲ ਇਹਨਾਂ ਦੇ ਇਹ ਨਿਕਲੇ ਗਏ ਨੇ, ਬਲਾਕ ਵੱਲੋਂ ਜਾਰੀ ਕੀਤੇ ਗਏ ਨੇ। ਇਹ ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਨਰੇਗਾ ਸਕੀਮ ਦੇ ਵਿੱਚ ਕੀ ਹੁੰਦਾ ਹੈ ਵੀ ਅਸੀਂ ਮਸਟਰੋਲ ਕੱਢ ਦਿੰਦੇ ਹੁੰਦੇ ਹਾਂ, ਇਹ ਬੈਨੀਫੀਸ਼ੀਅਰੀ ਤੇ ਹੁੰਦਾ ਵੀ ਜਿੰਨੇ ਦਿਨ ਉਹ ਕੰਮ ਤੇ ਆਇਆ ਤੇ ਕਿੰਨੇ ਦਿਨ ਅਸੀਂ ਕੰਮ ਦਿੱਤਾ।
ਜੀ ਸਰ, ਜੀ ਸਰ,
ਜਿਹੜਾ ਇਹਨਾਂ ਨੂੰ ਕੰਮ ਦਿੱਤਾ ਗਿਆ ਉਹ ਦਿੱਤਾ ਗਿਆ 44 ਦਿਨ ਜਿਹੜਾ ਮਸਟਰੋਲ ਨਿਕਲਿਆ। ਪਰ ਇਹ ਕੰਮ ਤੇ ਜਿਹੜੇ ਹਾਜ਼ਰ ਰਹੇ ਨੇ, ਜਦੋਂ ਇੱਕ ਹੋਰ ਤੁਹਾਨੂੰ ਧਿਆਨ ਲੱਗ ਜੋ 26 ਦਿਨ ਇਹ ਹਾਜ਼ਰ ਰਹੇ ਨੇ ਕੰਮ ਤੇ, ਤਾਂ ਬਲਾਕ ਵੱਲੋਂ ਜਦੋਂ ਮਸਟਰੋਲ ਇਸ਼ੂ ਕੀਤਾ ਜਾਂਦਾ ਤਾਂ ਸਾਡੇ ਵੱਲੋਂ ਮੈਸੇਜ ਆਇਆ ਜਾਂਦਾ ਵੀ ਜਦੋਂ ਵੀ ਮਸਟਰੋਲ ਤੁਹਾਡਾ ਨਿਕਲੇ, ਜਿੰਨੇ ਬੰਦਿਆਂ ਦਾ ਨਿਕਲੇ ਉਨੇ ਹੀ ਲੇਬਰ ਹਾਜ਼ਰ ਹੋਵੇ ਉੱਥੇ। ਜਦੋਂ ਲੇਬਰ ਹਾਜ਼ਰ ਨਹੀਂ ਹੁੰਦੀ ਤਾਂ ਉਹਦੀ ਦਿਨ ਕੱਟਿਆ ਜਾਂਦਾ ਹੈ। ਤਾਂ ਭਵਿੱਖ ਦੇ ਵਿੱਚ ਵੀ ਧਿਆਨ ਰੱਖਿਆ ਜਾਵੇ। ਬਲਾਕ ਨੂੰ ਅੱਗੇ ਵੀ ਮੀਡੀਆ ਦੇ ਸਹਿਯੋਗ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਵੀ ਜਿਸ ਦਾ ਬੰਦੇ ਦਾ ਵੀ ਮਸਟਰੋਲ ਕਢਾਇਆ ਜਾਂਦਾ ਹੈ ਤਾਂ ਇਹਨਾਂ ਨੂੰ ਹੁਣ 44 ਦਿਨ ਦਾ ਕੰਮ ਦਿੱਤਾ ਗਿਆ, ਪਰ ਆਏ 26 ਦਿਨ, ਉਹਦੇ ਅਕੋਰਡਿੰਗ ਕਾਫੀ ਲਗਾਤਾਰ ਆ ਡੇਟਾਂ ਪਈਆਂ ਇਹਨਾਂ ਦੀਆਂ, ਲਗਾਤਾਰ ਮਸਟਰੋਲ ਇਹਨਾਂ ਦੇ ਪਿੰਡ ਵਿੱਚ ਚੱਲ ਰਿਹਾ ਹੈ ਤੇ ਭਵਿੱਖ ਦੇ ਵਿੱਚ ਵੀ ਜਿਵੇਂ ਐਸਟੀਮੇਟ ਲੱਗਦਾ ਹੈ, ਸੈਕਟਰੀ ਸਾਹਿਬ ਦੀ ਮਦਰ ਇਨ ਲਾ ਦੀ ਡੈਥ ਹੋਣ ਕਰਕੇ ਅੱਜ ਉਹ ਪਹੁੰਚ ਨਹੀਂ ਸਕੇ, ਨਹੀਂ ਤਾਂ ਜਿਵੇਂ ਵੀ ਕਾਗਜ਼ ਸਾਡੇ ਕੋਲ ਆਉਂਦਾ ਨਾਲ ਦੀ ਨਾਲ ਅੱਗੇ ਤੋਰ ਦਿੱਤਾ ਜਾਵੇ।
ਜੀ ਹਾਂਜੀ ਜੀ, ਇਹ ਜਿਹੜੇ ਇਹਨਾਂ ਨੇ 26 ਦਿਨ ਲਾਏ ਨੇ, ਇਹਨਾਂ 26 ਦਿਨਾਂ ਦੀ ਪੇਮੈਂਟ ਇਹਨਾਂ ਨੂੰ ਦੇ ਦਿੱਤੀ ਗਈ ਹੈ?
ਦੱਸੋ।
ਸਾਡੀ 16 ਦਿਨ ਪੇਮੈਂਟ ਕਿਤੇ ਗਈ ਜੀ?
ਹਾਂਜੀ
26 ਜਿਹੜੇ ਇਹਨਾਂ ਵੱਲੋਂ 26 ਦਿਨ, 44 ਦਿਨ ਦਾ ਕੰਮ ਕੀਤਾ ਗਿਆ, 26 ਦਿਨ ਇਹਨਾਂ ਵੱਲੋਂ ਕੰਮ ਕੀਤਾ ਗਿਆ, ਉਹਨਾਂ ਦੀ ਪੇਮੈਂਟ ਇਹਨਾਂ ਦੇ ਅਕਾਊਂਟ 'ਚ ਆ ਚੁੱਕੀ ਹੈ। ਇਹ ਮਨਿੰਦਰ ਸਿੰਘ ਜੀ ਆਪਦੇ ਜ਼ੁਬਾਨ ਤੇ ਦੱਸਣਗੇ।
ਬਾਕੀ 14 ਦਿਨ ਦੇ
ਹਾਂਜੀ,
14 ਦਿਨ ਬਾਕੀ
ਸਰ ਜੀ, ਮੇਰੀ ਗੱਲ ਸੁਣੋ, ਇਹਨਾਂ ਨੇ ਸਰ ਨੇ
ਇੱਕ ਮਿੰਟ, ਇੱਕ ਮਿੰਟ, ਦੱਸੋ।
ਇਹਨਾਂ ਨੇ ਕਹਿ ਦਿੱਤਾ 44 ਦਿਨ ਕੰਮ ਚੱਲਿਆ। ਮੈਂ ਸਿੰਗਲ ਹੈਗਾ, ਮੈਂ ਮੇਟ ਹੈਗਾ, ਮੈਂ ਤੇ ਵੈਸੇ ਛੁੱਟੀ ਕੀਤੀ ਨਹੀਂ। ਜੇ ਮੈਂ ਛੁੱਟੀ ਕਰਾਂ ਤਾਂ ਫਿਰ ਹਾਜ਼ਰੀ ਕੌਣ ਲਾਏਗਾ? ਪਹਿਲੀ ਗੱਲ ਤਾਂ ਇਹ ਹੈ, ਠੀਕ ਹੈ। ਤੇ ਹੋਰ ਜਿੰਨਾ ਵੀ ਢਾਣੀ ਜਨਤਾ ਨਗਰ ਸਿੰਗਲ ਕਾਰਡ ਹੈਗਾ ਹੈ, 26 ਤੋਂ ਉੱਪਰ ਇੱਕ ਦਿਨ ਵੀ ਹੋ ਜਾਏ ਤਾਂ ਮੈਨੂੰ ਕਹਿ ਦਿਓ।
ਤੁਸੀਂ ਕੀ ਕਹਿੰਦੇ ਜੇ ਵੀ ਇਹ ਜਿਹੜੇ 44 ਦਿਨ ਕਹਿੰਦੇ ਪਏ ਦੇ, ਇਹ ਘਪਲੇਬਾਜ਼ੀ ਹੈ?
ਇਹ ਝੂਠ ਹੈ। ਹਾਂਜੀ, ਇਹ 26 ਦਿਨ ਲੱਗੇ ਨੇ, ਕੰਮ ਹੀ 26 ਦਿਨ ਚੱਲਿਆ ਜੀ।
ਇਹ ਰਿਕਾਰਡ ਦੇ ਵਿੱਚ ਇਹਨਾਂ ਵੱਲੋਂ ਘਪਲਾ ਕੀਤਾ ਗਿਆ ਹੈ।
ਹਾਂਜੀ, ਇਹ ਕੰਮ ਹੀ 26 ਦਿਨਾਂ ਦਾ ਜੀ ਕੰਮ।
ਤੁਸੀਂ 44 ਦੇ 44 ਦਿਨ ਹਾਜ਼ਰ ਰਹੇ ਜੀ?
44 ਦਿਨ ਨਹੀਂ, 26 ਦਿਨ ਹੀ ਚੱਲਿਆ ਕੰਮ, 44 ਦਿਨਾਂ ਦਾ ਵੱਲੋਂ ਹੀ ਹੈ।
ਅੱਛਾ, 44 ਦਿਨ ਚੱਲਿਆ ਹੀ ਨਹੀਂ, ਉਹ ਕਾਗਜ਼ੀ ਹੈਗਾ।
ਹਾਂਜੀ,
ਫਰਜ਼ੀ ਹੈ,
26 ਦਿਨ ਹੀ ਕੰਮ ਹੀ 26 ਦਿਨ ਚੱਲਿਆ।
ਜਾਲੀ ਕੰਮ ਹੈ ਜੀ।
ਤੇ ਜਿਹੜਾ ਹੁਣ 6 ਦਿਨਾਂ ਦਾ ਕੰਮ ਨਿਕਲਿਆ, ਉਹ ਇਹਨਾਂ ਨੇ ਬੰਦ ਕਰਾ ਦਿੱਤਾ ਹੈ।
18 ਦਿਨ ਇਹ ਜਾਂਦੇ ਰਹੇ ਤੇ 26 ਦਿਨ ਇਹ ਗਏ ਨੇ।
ਉਹ ਇਹਨਾਂ ਨੇ ਬੰਦ ਕਰਾ ਦਿੱਤਾ 6 ਦਿਨਾਂ ਦਾ ਕੰਮ।
ਐਵੇਂ ਹੀ ਹੋਇਆ ਫਿਰ।
6ਵੇਂ ਮਹੀਨੇ ਦੇ ਵਿੱਚ ਇਹਨਾਂ ਨੇ 14 ਤਰੀਕ ਤੋਂ ਲੈ ਕੇ 20 ਤਰੀਕ ਤੱਕ ਦਾ ਸਾਨੂੰ ਇਹਨਾਂ ਨੇ ਮਸਟਰੋਲ ਜਾਰੀ ਕਰਕੇ ਦਿੱਤਾ ਸੀ ਦਫ਼ਤਰ ਵੱਲੋਂ, ਤੇ ਅਸੀਂ 14 ਤਰੀਕ ਨੂੰ ਕੰਮ ਸ਼ੁਰੂ ਕਰਾ ਲਿਆ ਜੀ। 20 ਤਰੀਕ ਤੱਕ ਅਸੀਂ ਆਪਦੀ ਲੇਬਰ ਕੋਲੋਂ ਕੰਮ ਲਿਆ। ਜਦੋਂ ਅਸੀਂ 20 ਤਰੀਕ ਤੋਂ ਬਾਅਦ ਸਾਡਾ ਕੰਮ ਖਤਮ ਕਰਨ ਤੋਂ ਉਪਰੰਤ ਅਸੀਂ ਇਸ ਦਫ਼ਤਰ ਵਿਖੇ ਆਏ ਆਪਦਾ ਮਸਟਰੋਲ ਜਮ੍ਹਾਂ ਕਰਾਉਣ ਦੇ ਵਾਸਤੇ।
ਅੰਕਿਤ, ਇੱਕ ਨਾ ਢਾਣੀ ਜਨਤਾ ਤੇ ਪ੍ਰਿੰਟ ਕਰਕੇ ਦੇ ਕਿੰਨੇ ਕਿੰਨੇ ਬੰਦੇ ਕਿੰਨੇ ਦਿਨ ਕੰਮ ਕੀਤਾ ਇਹਨਾਂ ਨੇ, ਵੱਧ ਤੋਂ ਵੱਧ ਕਿੰਨੇ ਕਿਹੜੇ ਕਿਹੜੇ ਬੰਦੇ ਨੇ ਕੰਮ ਕੀਤਾ,
ਸਾਨੂੰ ਅੱਗੋਂ ਇਹ ਜਵਾਬ ਦੇ ਦਿੱਤਾ ਗਿਆ ਕਿ ਤੁਹਾਡਾ ਮਸਟਰੋਲ ਜਿਹੜਾ ਹੈ ਇਹ ਪਿੱਛੋਂ
ਸਿਜਰਾਣੇ ਦੇ ਨਾ ਕੱਢ ਦੇਣਾ।
ਹਾਂ, ਵੱਧ ਤੋਂ ਵੱਧ ਕਿੰਨੇ ਕਿੰਨੇ ਦਿਨ ਕੰਮ ਕੀਤਾ।
ਡਿਲੀਟ ਕਰ ਦਿੱਤਾ ਗਿਆ ਹੈ। ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਵਿੱਚ ਸਿਆਸੀ ਰੰਜਿਸ਼ ਹੈ ਜੀ, ਰਾਜਨੀਤੀ ਚੱਲ ਰਹੀ ਹੈ ਪਿੰਡਾਂ ਦੇ ਵਿੱਚ।
ਨਹੀਂ ਵੀਰ, ਜਿੱਥੇ ਤਾਂ ਹੋਇਆ ਉਹ ਤਾਂ ਕੱਢ, ਸਿਜਰਾਣਾ ਵੀ ਨਾਲ ਕੱਢੋ ਨਾ, ਸਿਜਰਾਣੇ ਦਾ ਨਾਂ ਕਿਉਂ ਲੈਂਦੇ?
ਹਰੇਕ ਪਿੰਡ ਦੇ ਵਿੱਚ ਮੈਂ ਵੇਖ ਰਿਹਾ ਲਗਾਤਾਰ ਕਿ ਜਿਹੜੀ ਇਹ ਰਾਜਨੀਤੀ ਉਲਟ ਫੇਰ ਕਰ ਰਹੀ ਹੈ ਪੰਚਾਇਤੀ ਕੰਮਾਂ ਦੇ ਵਿੱਚ। ਅਸੀਂ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਜਿਹੜਾ 6 ਦਿਨਾਂ ਦਾ ਕੰਮ ਅਸੀਂ ਲੇਬਰ ਕੋਲੋਂ ਲੈ ਚੁੱਕੇ ਹਾਂ, ਇਹਨਾਂ ਨੇ ਮਸਟਰੋਲ ਜਮ੍ਹਾਂ ਨਹੀਂ ਕੀਤਾ। ਅਸੀਂ ਉਹਨੂੰ ਮਸਟਰੋਲ ਨੂੰ ਚੱਕਿਆ ਤੇ ਅਸੀਂ ADC ਸਾਹਿਬ ਕੋਲ Fazilka ਜਮ੍ਹਾਂ ਕਰਾ ਕੇ ਆਏ। ਉਹਨਾਂ ਨੇ ਫਿਰ ਇੱਥੇ ਭੇਜਿਆ, ਪਰ ਉਹਦਾ ਸਾਡੀ ਪਬਲਿਕ ਨੂੰ ਕੋਈ ਪੈਸਾ ਨਹੀਂ ਪਿਆ 6 ਦਿਨਾਂ ਦਾ ਕੰਮ ਕੀਤੇ ਦਾ। ਔਰ ਇਹ ਸਾਰੇ ਲੋਕ ਸਰਪੰਚ ਕੋਲ ਆਉਂਦੇ ਵੀ ਸਰਪੰਚ ਸਾਹਿਬ, ਅਸੀਂ 6 ਮਹੀਨੇ ਦਾ 6 ਦਿਨਾਂ ਦਾ ਕੰਮ ਕੀਤਾ, ਸਾਡੇ ਪੈਸੇ ਦਿਓ। ਸਰਪੰਚ ਕੋਲ 3 ਲੱਖ ਰੁਪਈਆ ਨਹੀਂ ਹੈ ਜਿਹੜਾ ਇਹਨਾਂ ਨੂੰ ਹੁਣ ਇਹਨਾਂ ਦੀ ਝੋਲੀ 'ਚ ਪਾ ਦੇਵੇ, ਕਿਉਂਕਿ ਕੰਮ ਇਹਨਾਂ ਨੇ ਕੀਤਾ ਹੈ। ਜਿਹੜਾ ਮਨਰੇਗਾ ਸਕੀਮ ਹੈ, ਇਹ ਪ੍ਰਧਾਨ ਮੰਤਰੀ ਦੀ ਸੈਂਟਰ ਸਕੀਮ ਹੈ। ਪਹਿਲੀ ਗੱਲ ਤਾਂ ਇਹਨੂੰ ਰੋਕਣ ਦੀ ਕਿਸੇ ਕੋਲ ਪਾਵਰ ਨਹੀਂ ਹੈ, ਸਿਸਟਮ ਸੈਂਟਰ ਦਾ ਹੈਗਾ। ਇਹਦੇ ਵਿੱਚ ਸਿਰਫ ਇੰਟਰਫੇਅਰਿੰਗ ਕੀਤੀ ਜਾ ਰਹੀ ਹੈ, ਰਾਜਨੀਤੀ ਖੇਡੀ ਜਾ ਰਹੀ ਹੈ।
ਬਾਲੀ ਖੋਲ ਦੇ, ਉਹ ਬਾਰੀ ਖੁੱਲੀ ਹੋਈ ਆ, ਖੋਲ ਦੇ।
ਤੇ ਅਸੀਂ ਅੱਜ ਉੱਚੇ ਪੱਧਰ ਤੇ ਅਸੀਂ ਇਕੱਠੇ ਹੋ ਕੇ ਆਏ ਹਾਂ। ਅਸੀਂ ਇਹਦਾ ਸਵਾਲ ਦਾ ਜਵਾਬ ਲੈ ਕੇ ਜਾਣਾ ਹੈ, ਨਹੀਂ ਤਾਂ ਅਸੀਂ ਅੱਗੇ ਸੰਘਰਸ਼ ਵਿੱਢਾਂਗੇ ਤੇ ਇੱਥੇ ਜਾ ਕੇ ਅਸੀਂ ਚੱਕਾ ਜਾਮ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ।